ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਹਲਕਾ ਰਾਮਪੁਰਾ ਫੂਲ ਦੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ, ਜੋ ਵਿਧਾਇਕ ਹੋਣ ਦੇ ਨਾਲ-ਨਾਲ ਪੰਜਾਬ ਦੇ ਨਾਮੀ ਗ੍ਰਾਮੀ ਸੱਭਿਆਚਾਰਕ ਗਾਇਕ ਵੀ ਨੇ, ਉਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਅੱਜ ਫਟਕਾਰ ਲਗਾਈ ਜਾਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਲਕਾਰ ਸਿੰਘ ਸਿੱਧੂ ਅਤੇ ਦੂਸਰੇ ਪਾਸੇ ਨਰਿੰਦਰ ਕੌਰ ਜਿਹੜੀ ਭਰਾਜ ਹੈ, ਲੇਕਿਨ ਹੁਣ ਮਾਫੀ ਮੰਗ ਕੇ ਜਾਨ ਛਡਾਉਣੀ ਪਵੇਗੀ, ਕਿਉਂਕਿ ਜਿਹੜੀ ਉਹ ਕਥਿਤ ਆਡੀਓ ਵਾਇਰਲ ਹੋਈ ਹੈ, ਇੱਕ ਵਾਰ ਵੀ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਬਲਕਾਰ ਸਿੰਘ ਸਿੱਧੂ ਵੱਲੋਂ, ਕਿਉਂਕਿ ਬਲਕਾਰ ਸਿੰਘ ਸਿੱਧੂ ਪ੍ਰੋਪਰ ਤਰੀਕੇ ਦੇ ਨਾਲ ਦੋਸ਼ੀ ਹੈ। ਉਸ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਮਹਿਲਾਵਾਂ ਉੱਤੇ ਵੀ ਟਿੱਪਣੀ ਕੀਤੀ ਗਈ। ਦੂਸਰੇ ਪਾਸੇ ਉਸ ਨੇ ਟਿੱਪਣੀ ਕੀਤੀ ਸੀ ਰਾਮਗੜੀਆ ਕਾਸਟ ਤੇ, ਯਾਨੀ ਕਿ ਜਾਤੀਵਾਦਕ ਸ਼ਬਦ ਵੀ ਬੋਲੇ ਗਏ। ਘਾਤਕ ਸਿੱਧ ਹੋਵੇਗਾ ਬਲਕਾਰ ਸਿੰਘ ਸਿੱਧੂ ਵਾਸਤੇ। ਇਸ ਦਾ ਅੰਦਾਜ਼ਾ ਸ਼ਾਇਦ ਬਲਕਾਰ ਸਿੰਘ ਸਿੱਧੂ ਨੂੰ ਨਹੀਂ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਰਾਮਗੜੀਆ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਵਿਧਾਨ ਸਭਾ ਦੇ ਸਪੀਕਰ ਨੇ। ਕੁਲਤਾਰ ਸਿੰਘ ਸੰਧਵਾਂ ਨੇ ਹਾਲੇ ਐਕਸ਼ਨ ਲੈਣਾ ਹੈ ਜਾਂ ਨਹੀਂ ਲੈਣਾ, ਇਸ ਤੋਂ ਪਹਿਲਾਂ ਮਾਫੀ ਮੰਗਣੀ ਪਵੇਗੀ ਬਲਕਾਰ ਸਿੰਘ ਸਿੱਧੂ ਨੂੰ, ਨਹੀਂ ਤਾਂ ਚੈਲੰਜ ਕਰ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਬਠਿੰਡਾ ਦੇ ਵਿਧਾਇਕ ਸਿੱਧੂ ਰਾਮਗੜੀਆ ਸਮਾਜ ਤੋਂ ਫੌਰੀ ਤੌਰ ਤੇ ਮਾਫੀ ਮੰਗਣ, ਨਹੀਂ ਤਾਂ ਆਮ ਆਦਮੀ ਪਾਰਟੀ ਲਈ ਨਤੀਜੇ ਘਾਤਕ ਹੋਣਗੇ। ਮਹਾਰਾਜਾ ਜੱਸਾ ਸਿੰਘ ਰਾਮਗੜੀਆ ਵੈਲਫੇਅਰ ਐਸੋਸੀਏਸ਼ਨ ਵਿਧਾਇਕ ਬਲਕਾਰ ਸਿੱਧੂ ਜਿੱਥੇ ਔਰਤਾਂ ਪ੍ਰਤੀ ਭੱਦੀ ਸ਼ਬਦਾਵਲੀ ਆਪਣੀ ਮਾਨਸਿਕਤਾ ਜ਼ਾਹਰ ਕੀਤੀ ਹੈ, ਉਥੇ ਰਾਮਗੜੀਆ ਸਮਾਜ ਦੇ ਦਿਲਾਂ ਤੇ ਵੀ ਡੂੰਘੀ ਸੱਟ ਮਾਰੀ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਵੈਲਫੇਅਰ ਐਸੋਸੀਏਸ਼ਨ ਕਰਤਾਰਪੁਰ ਦੇ ਪ੍ਰਧਾਨ ਸਤਨਾਮ ਸਿੰਘ ਵਿਰਦੀ ਅਤੇ ਸਰਪ੍ਰਸਤ ਜਥੇਦਾਰ ਸੇਵਾ ਸਿੰਘ, ਜਨਰਲ ਸਕੱਤਰ ਲਖਵੀਰ ਸਿੰਘ, ਮਾਸਟਰ ਅਮਰੀਕ ਸਿੰਘ ਵੱਲੋਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਬਲਕਾਰ ਸਿੰਘ ਸਿੱਧੂ ਰਾਮਗੜੀਆ ਸਮਾਜ ਤੋਂ ਜਨਤਕ ਤੌਰ ਤੇ ਮਾਫੀ ਨਹੀਂ ਮੰਗਦੇ, ਤਾਂ ਨਤੀਜੇ ਆਮ ਆਦਮੀ ਪਾਰਟੀ ਵਾਸਤੇ ਹਲਕਾ ਬਠਿੰਡੇ ਤੋਂ ਬੜੇ ਘਾਤਕ ਹੋਣਗੇ, ਕਿਉਂਕਿ ਰਾਮਗੜੀਆ ਕਾਫੀ ਲੋਕ ਜਿਹੜੇ ਨੇ ਉਹ ਬਠਿੰਡੇ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਰਹਿੰਦੇ ਨੇ, ਖਾਸ ਕਰਕੇ ਰਾਮਪੁਰਾ ਫੂਲ ਦੇ। ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਹਰ ਹਾਲਤ ਵਿੱਚ ਇਨ ਬਿਨ ਮਾਫੀ ਮੰਗਣੀ ਪਵੇਗੀ ਜਨਤਕ ਤੌਰ ਤੇ ਬਲਕਾਰ ਸਿੰਘ ਸਿੱਧੂ ਨੂੰ। ਜੇਕਰ ਬਲਕਾਰ ਸਿੰਘ ਸਿੱਧੂ ਨਹੀਂ ਮਿਲਦੇ, ਉਸ ਦੀ ਕੋਠੀ ਦਾ ਘਿਰਾਓ ਵੀ ਕੀਤਾ ਜਾਵੇਗਾ, ਕੋਰਟ ਵਿੱਚ ਵੀ ਘਸੀਟਿਆ ਜਾਵੇਗਾ। ਇੱਕ ਪਾਸੇ ਉਹਨਾਂ ਨੇ ਅਪਮਾਨਜਨਕ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ ਤੇ ਮਾਨਸਿਕਤਾ ਦਿਖਾਈ ਹੈ ਕਿ ਮੈਂ ਇਸ ਮਾਨਸਿਕਤਾ ਤੋਂ ਬਿਲੋਂਗ ਕਰਦਾ ਹਾਂ। ਆਮ ਆਦਮੀ ਪਾਰਟੀ ਦੀਆਂ ਵਰਕਰਾਂ ਉੱਤੇ ਜਿਹੜੀਆਂ ਧਰਮ ਪਤਨੀਆਂ ਨੇ ਨਿੱਜੀ ਟਿੱਪਣੀ ਕਰਨਾ, ਦੂਸਰੇ ਪਾਸੇ ਰਾਮਗੜੀਆ ਭਾਈਚਾਰੇ ਤੇ ਤੰਜ ਕੱਸਣਾ, ਤੀਸਰਾ ਜਿਹੜਾ ਉਹਨਾਂ ਨੇ ਜਿਹੜੇ ਚੇਅਰਮੈਨ ਨੇ ਬਠਿੰਡਾ ਦੇ, ਉਹਨਾਂ ਦੀ ਪੱਗ ਨੂੰ ਲੈ ਕੇ, ਯਾਨੀ ਕਿ ਤਿੰਨ ਮਾਮਲਿਆਂ ਦੇ ਵਿੱਚ ਇਨਵੋਲਵ ਨੇ। ਐਸਜੀਪੀਸੀ ਵੀ ਜਿਹੜੀ ਹੈ ਚੁਣੌਤੀ ਦੇਵੇਗੀ, ਘਸੀਟੇਗੀ ਕੋਰਟ ਵਿੱਚ। ਇਧਰ ਰਾਮਗੜੀਆ ਸਮਾਜ ਦੇ ਭਾਈਚਾਰੇ ਨੇ ਮੁਹਿੰਮ ਵਿੱਢ ਦਿੱਤੀ ਹੈ ਬਲਕਾਰ ਸਿੰਘ ਸਿੱਧੂ ਦੇ ਖਿਲਾਫ, ਕਿਉਂਕਿ ਵਾਰ-ਵਾਰ ਰਾਮਗੜੀਆ ਸ਼ਬਦ ਦੀ ਵਰਤੋਂ ਕੀਤੀ ਗਈ ਬਲਕਾਰ ਸਿੰਘ ਸਿੱਧੂ ਵੱਲੋਂ। ਬਲਕਾਰ ਸਿੰਘ ਸਿੱਧੂ ਜੇਕਰ ਮਾਫੀ ਨਹੀਂ ਮੰਗਦੇ ਰਾਮਗੜੀਆ ਭਾਈਚਾਰੇ ਤੋਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁਹਿੰਮ, ਇਹ ਧਰਨੇ, ਇਹ ਪ੍ਰਦਰਸ਼ਨ ਹੋਰ ਵੀ ਤੇਜ਼ ਹੋਣਗੇ ਬਲਕਾਰ ਸਿੰਘ ਸਿੱਧੂ ਦੇ ਖਿਲਾਫ। ਧੰਨਵਾਦ।